ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇੱਕ ਵਾਰੀ ਫਿਰ ਪਹੁੰਚਿਆ ਜਿਹੜਾ ਸਰਹੱਦੀ ਇਲਾਕਾ ਹੈਗਾ, ਤਸਵੀਰਾਂ ਦਿਖਾਵਾਂਗੇ, ਦੇਖ ਸਕਦੇ ਹੋ ਉੱਥੇ ਜਿਹੜਾ ਸਰਚ ਚੱਲ ਰਿਹਾ। ਕਹਿੰਦੇ ਨੇ ਰੂਟੀਨ ਸਰਚ ਹੈਗਾ, ਹਰ ਰੋਜ਼ ਰੋਜ਼ਾਨਾ ਦੀ ਤਰ੍ਹਾਂ ਜਿਹੜਾ ਸਰਚ ਚੱਲ ਰਿਹਾ। ਡਰੋਨ ਨਾਲ ਵੀ ਸਰਚ ਕੀਤਾ ਗਿਆ। ਡੀਐਸਪੀ ਹੈਗੇ ਜਗਦੀਸ਼ ਰਾਜ ਜੀ, ਉਹ ਇਹਦੀ ਅਗਵਾਈ ਕਰ ਰਹੇ। ਮਨਜੀਤ ਸਿੰਘ ਹੈਗੇ ਐਸਐਚਓ ਜਿਹੜੇ ਤਾਰਾਗੜ੍ਹ, ਉਹ ਵੀ ਨਾਲ ਨੇ, ਮੌਜੂਦ ਨੇ। ਫੋਰਸ ਜਿਹੜੀ ਹੈ ਕਮਾਂਡੋ ਵੀ ਹੈਗੀ ਹੈ ਤੇ ਬੀਐਸਐਫ ਦੇ ਅਧਿਕਾਰੀ ਵੀ ਹੈਗੇ ਨੇ, ਫੋਰਸ ਹੈਗੀ ਹੈ, ਜਿਨ੍ਹਾਂ ਨੂੰ ਲੈ ਕੇ ਜਿਹੜਾ ਚੱਪਾ ਚੱਪਾ ਜਿਹੜਾ ਖੰਗਾਲਿਆ ਜਾ ਰਿਹਾ। ਦੱਸ ਦਈਏ ਕਿ ਗੁੱਜਰਾਂ ਦੇ ਡੇਰੇ ਹੋਣ, ਚਾਹੇ ਕੋਈ ਵੀ ਜਿਹੜਾ ਸ਼ੱਕੀ ਏਰੀਆ ਹੈਗਾ, ਉੱਥੇ ਜਿਹੜਾ ਸਰਚ ਕੀਤਾ ਜਾ ਰਿਹਾ, ਬਰੀਕੀ ਨਾਲ ਸਰਚ ਕੀਤਾ ਜਾ ਰਿਹਾ। ਦੱਸ ਦਈਏ ਕਿ ਪਿਛਲੇ ਦਿਨੀਂ ਇਸ ਏਰੀਏ ਵਿੱਚ ਕਾਫੀ ਜਿਹੜੀ ਆ ਹੈਰੋਇਨ ਵੀ ਮਿਲੀ ਸੀਗੀ, ਡਰੋਨ ਐਕਟੀਵਿਟੀ ਵੀ ਦੇਖੀ ਗਈ ਸੀਗੀ, ਜਿਸ ਨੂੰ ਲੈ ਕੇ ਲਗਾਤਾਰ ਜਿਹੜਾ ਸੁਰੱਖਿਆ ਏਜੰਸੀਆਂ ਵੱਲੋਂ ਜਿਹੜਾ ਸਰਚ ਕੀਤਾ ਜਾ ਰਿਹਾ। ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ਜਿਹੜੇ ਜਗਦੀਸ਼ ਰਾਜ ਜੀ ਹੈਗੇ ਡੀਐਸਪੀ, ਉਹਨਾਂ ਨਾਲ ਕੀਤੀ ਹੋਈ ਵੀ ਕੀ ਕਾਰਨ ਹੈਗਾ ਜਿਹੜਾ ਇਹ ਸਰਚ ਕਰਨ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਜਿਹੜਾ ਸਰਚ ਕੀਤਾ ਜਾ ਰਿਹਾ, ਕੋਈ ਇਨਪੁਟ ਹੈਗੀ ਹੈ ਜਾਂ ਰੂਟੀਨ ਹੈਗਾ ਸਰਚ ਦਾ?
ਪਠਾਨਕੋਟ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਆਮ ਰੂਟੀਨ ਦੀ ਤਰ੍ਹਾਂ ਜਿਹੜੀ ਹੈ ਰੋਜ਼ਾਨਾ ਹੀ ਇਹ ਸਰਚ ਆਪਰੇਸ਼ਨ ਇੱਥੇ ਬਾਰਡਰ ਏਰੀਏ 'ਚ ਚਲਾਇਆ ਜਾਂਦਾ, ਤਾਂ ਜੋ ਜਿਹੜੇ ਕੋਈ ਭੈੜੇ ਅਨਸਰ ਹੈ ਉਹਨਾਂ 'ਤੇ ਨਜ਼ਰ ਰੱਖੀ ਜਾ ਸਕੇ। ਸੋ ਉਸੇ ਤਹਿਤ ਅੱਜ ਐਸਐਚਓ ਤਾਰਾਗੜ੍ਹ ਐਂਡ ਇੰਸਪੈਕਟਰ ਆਪਰੇਸ਼ਨ ਨੂੰ ਨਾਲ ਲੈ ਕੇ ਇਸ ਏਰੀਏ ਵਿੱਚ ਜਿੰਨੇ ਵੀ ਭੈੜੇ ਅਨਸਰ ਹੈਗੇ ਉਹਨਾਂ ਦੀ ਤਲਾਸ਼ ਵਿੱਚ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਜੀ।
ਸਰ, ਕਿਹੜੀ ਕਿਹੜੀ ਜਗ੍ਹਾ ਹਾਲੇ ਸਰਚ ਕੀਤਾ ਗਿਆ ਹੈ?
ਇਹ ਆਪਾਂ ਇੱਥੇ ਜਿੰਨੇ ਵੀ ਗੋਲ ਦਤਿਆਲ, ਰਾਏਪੁਰ, ਚੰਡੀਗੜ੍ਹ, ਨਾਲ ਨਾਲ ਜਿੰਨੇ ਵੀ ਪੰਜ ਸੱਤ ਪਿੰਡਾਂ ਦੇ ਜੋ ਵੀ ਰਾਵੀ ਦਰਿਆ ਦੇ ਕੰਢੇ ਦੇ ਉੱਤੇ ਜਿਹੜੇ ਗੁੱਜਰ ਸਮੁਦਾਇ ਦੇ ਜਿਹੜੇ ਬੈਠੇ ਨੇ, ਉਹਨਾਂ ਨੂੰ ਚੈੱਕ ਕਰਕੇ ਉਹਨਾਂ ਦੇ ਜਿਹੜੇ ਸਟ੍ਰੇਂਜਰ ਰੋਲ ਹੈ ਉਹ ਵੀ ਕੱਟੇ ਜਾ ਰਹੇ, ਤਾਂ ਜੋ ਉਹਨਾਂ ਦੀ ਜਿਹੜੇ ਪਹਿਲੇ ਜਿਹੜੀ ਹਿਸਟਰੀ ਹੈ ਕੋਈ ਉਹਦਾ ਵੀ ਪਤਾ ਕੀਤਾ ਜਾ ਸਕੇ।